ਸਾਧ ਕੈ ਸੰਗਿ ਨਹੀ ਕਛੁ ਘਾਲ, ਦਰਸਨ ਭੇਟਤ ਹੋਤ ਨਿਹਾਲ। ਸਾਧ ਕੈ ਸੰਗਿ ਕਲੂਖਤ ਹਰੈ, ਸਾਧ ਕੈ ਸੰਗਿ ਨਰਕ ਪਰਹਰੈ।
ਤੋ ਮੈਂ ਅਰਜ਼ ਕਰਾਂ, ਅਗਰ ਕੋਈ ਮਨੁੱਖ ਨਾਮ ਨਹੀਂ ਜਪ ਸਕਿਆ, ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਵੀ ਮੇਰਾ ਵਾਤਾਵਰਣ ਠੀਕ ਨਹੀਂ ਸੀ। ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ, ਕਿਸੇ ਵੀ ਭਗਤ ਦਾ ਠੀਕ ਨਹੀਂ ਸੀ। ਮੈਂ ਕੱਲ੍ਹ ਅਰਜ਼ ਕੀਤੀ ਸੀ, ਪਰਿਸਥਿਤੀ ਮੀਰਾਂ ਦੀ ਠੀਕ ਨਹੀਂ ਸੀ, ਜੰਗਲਾਂ ਦੇ ਵਿੱਚ ਭਟਕਦੀ ਰਹੀ। ਹੁਣ ਇਸਤਰੀ ਚੋਲਾ ਹੋਵੇ ਤੇ ਜਵਾਨ ਸਰੀਰ ਹੋਵੇ ਤੇ ਕੱਲੀ ਜੰਗਲਾਂ ਦੇ ਵਿੱਚ ਭਟਕਣਾ। ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ ਕਿ ਕੱਲੀ ਇਸਤਰੀ ਕਿਸ ਤਰ੍ਹਾਂ ਬੇਖੌਫ ਤੇ ਬੇਦਾਗ ਜੰਗਲ ਦੇ ਵਿੱਚ ਭਟਕਦੀ ਰਹੀ। ਮੈਂ ਕਿਹਾ, ਭਗਤੀ ਭਾਵਨਾ ਕਰਕੇ ਉਸ ਦੇ ਚਿਹਰੇ ਦੀ ਬਨਾਵਟ ਐਸੀ ਸੀ, ਦੁਸ਼ਟ ਤੋਂ ਦੁਸ਼ਟ ਮਨੁੱਖ ਅੱਗੇ ਆਂਦਾ ਸੀ, ਉਹਨੂੰ ਮਾਂ ਦਿਸਦੀ ਸੀ। ਨਾਮ ਦਾ ਰਸ ਐਸਾ ਕਰ ਦਿੰਦਾ, ਚਿਹਰੇ ਦੀ ਹਾਲਤ ਕਰ ਦਿੰਦਾ। ਜਦ ਅੰਤਸ਼ਕਰਨ ਪਾਵਨ ਹੋ ਜਾਏ, ਰੋਮ ਰੋਮ ਪਵਿੱਤਰ ਹੋ ਜਾਏ, ਉਸ ਦੇ ਸਾਹਮਣੇ ਮੈਲੇ ਤੋਂ ਮੈਲਾ ਮਨੁੱਖ ਵੀ ਆਵੇਗਾ, ਪ੍ਰਭਾਵਿਤ ਹੋਵੇਗਾ। ਸੰਤ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ। ਇਹ ਹਕੀਕਤ ਹੈ। ਪਰਿਸਥਿਤੀ ਤੇ ਠੀਕ ਨਹੀਂ ਸੀ ਉਸ ਦੀ, ਲੇਕਿਨ ਮਨ ਸਥਿਤੀ ਐਸੀ ਠੀਕ ਹੈ, ਉਹ ਭੁੱਖੇ ਰਹਿ ਕੇ ਵੀ, ਰੁੱਖਾਂ ਥੱਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਹੈ। ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ, ਲੋਕੀ ਘਰ ਦੇ ਚ ਵੀ ਨਹੀਂ ਜਪਦੇ।